ਜਲੰਧਰ ਕੈਂਟ ਵਿਖੇ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਸੰਖਿਆ ਵਿੱਚ ਕੈਂਟ ਵਾਸੀਆਂ ਵੱਲੋਂ ਭਗਵੰਤ ਮਾਨ ਸਰਕਾਰ ਨੂੰ ਸਮਰਥਨ ਦਿੱਤਾ ਗਿਆ, ਜਿਸ ਵਿੱਚ ਕਿ ਬਲਾਕ ਪ੍ਰਧਾਨ ਤਿਲਕ ਰਾਜ ਸ਼ਰਮਾ, ਇੰਚਾਰਜ ਰਾਜਵਿੰਦਰ ਕੌਰ, ਐਮਐਲਏ ਰਮਨ ਅਰੋੜਾ, ਯੁਵਾ ਨੇਤਾ ਮੋਂਟੂ ਸੱਬਰਵਾਲ, ਚੰਦਨ ਗਰੇਵਾਲ, ਹਰਜੀਤ ਮਨਹਾਸ ਹੈਪੀ ਅਤੇ ਸਾਰੇ ਜਲੰਧਰ ਕੈਂਟ ਦੇ ਨਾਲ ਦੇ ਪਿੰਡਾਂ ਦੇ ਵਾਸੀ ਵੀ ਮੌਜੂਦ ਰਹੇ। ਜਲੰਧਰ ਕੈਂਟ ਤੋਂ ਵਿਨੋਦ ਸੈਨ ਲੱਕੀ ਦੀ ਰਿਪੋਰਟ।
ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ ਇਨਕਲਾਬ!
ਝਾੜੂ ਤੇਰੀ ਸੋਚ ਤੇ।
ਢਾਬਿਆਂ 'ਚ ਹਿੱਸਾ ਪਾਉਣਾ ਹੈ, ਹਿੱਸਾ ਪਾਉਣਾ ਹੈ ਤਾਂ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਤਾਂ ਕਿਤੇ ਹਿੱਸਾ ਨਹੀਂ ਪਾਉਣਾ। ਹੁਣ ਮੈਂ ਅੱਗੇ ਆਦਮਪੁਰ ਜਾਣਾ ਹੈ, ਕਿਉਂਕਿ ਪਰਮਿਸ਼ਨ ਸਾਡੇ ਕੋਲੇ 8:30 ਵਜੇ ਤੱਕ ਦੀ ਇੱਕ ਇਲੈਕਸ਼ਨ ਕਮਿਸ਼ਨ ਦੀ, ਇਸ ਕਰਕੇ ਮੈਨੂੰ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਪਰ ਹਾਂ, ਇੱਕ ਗੱਲ ਕਹਿਣਾ कि लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।